ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਡੂਰ ਸਾਹਿਬ ਦੇ ਤੇ ਪੰਜਾਬ ਦੇ ਸਾਰੇ ਜਿਹੜੇ ਸਾਡੇ ਵੋਟਰ ਰਿਆ ਸਪੋਰਟਰ ਰਿਆ ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਾਂ ਕਿਸੇ ਵੀ ਇਹੋ ਜਿਹਾ ਚੋਣ ਜਾਬਤੇ ਤੋਂ ਬਾਹਰ ਨਹੀਂ ਜਾਣਾ ਚੋਣ ਜਾਬਤੇ ਦੀਆਂ ਹਜਾਇਤਾਂ ਪ੍ਰਸ਼ਾਸਨ ਦੀਆਂ ਜੋ ਵੀ ਹਜਾਇਤਾਂ ਉਹਨਾਂ ਦਾ ਪਾਲਣ ਕਰਨਾ ਕਿਤੇ ਵੀ ਆਪਾਂ ਕਿਸੇ ਘਰ ਤੇ ਵੀ ਸਟicker ਲਾਉਣਾ ਝੰਡਾ ਲਾਉਣਾ ਉਹਦੀ ਇਜਾਜ਼ਤ ਤੋਂ ਬਿਨਾਂ ਨਹੀਂ ਲਾਉਣਾ ਬਾਕੀ ਜੇ ਕਿਸੇ ਵੀ ਗੱਡੀ ਤੇ ਸਟicker ਲਾਉਣਾ ਤੇ ਕਿਸੇ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਲਾਉਣਾ ਤੇ ਇਹ ਇਹੋ ਜੀਆਂ ਚੀਜ਼ਾਂ ਮੇਰੇ ਖਿਆਲ ਆ ਕਿ ਕੁਝ ਸਾਡੇ ਨਾਂ ਤੇ ਸਾਡੇ ਆਪਣੇ ਅਮਰਤਪਾਲ ਦੇ ਉਮੀਦਵਾਰ ਦੀ ਤੌਰ ਤੇ ਕੋਈ ਇਹੋ ਜੇ ਕੋਈ ਧਾਰਮਿਕ ਬਾਣਿਆ ਚ ਜਾਂ ਹੋਰ ਤਰੀਕੇ ਨਾਲ ਕੋਈ ਬਾਹਰਲੇ ਬੰਦੇ ਆ ਕੇ ਕੁਝ ਗਲਤ ਵੀ ਕਰ ਸਕਦੇ ਆ ਕੋਈ ਗਰਮ ਨਾਰੇबाजी ਵੀ ਕਰ ਸਕਦੇ ਆ ਜਾਂ ਕੋਈ ਲੋਕਾਂ ਨੂੰ ਕੁਝ ਡਰਾਤ ਮਕਾ ਸਕਦੇ ਇਸ ਕਰਕੇ ਉਹ ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੋਊਗਾ ਅਸੀਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰਦੇ ਆ ਕਿ ਆਪਾਂ ਪੂਰੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਬੜੇ ਸੋਖ ਸ਼ਾਂਤੀ ਨਾਲ ਆਪਸੀ ਭਾਈਚਾਰਾ ਲੋਕਾਂ ਦਾ ਪ੍ਰੇਮ ਭਾਵਤ ਬਣਾ ਕੇ ਰੱਖਣਾ ਤੇ ਆਪਾਂ ਕਿਸੇ ਵੀ 扑ਕਾਰਡ ਚ ਕਿਸੇ ਵੀ ਇਹੋ ਜਿਹੇ ਵਿਸ਼ੇ ਚ ਆਪਾਂ ਦਖਲਅੰਦਾਜ਼ੀ ਨਹੀਂ ਦੇਣੀ ਤੇ ਸਾਡੀ ਇਹੋ ਕਿ ਤੁਸੀਂ ਸਾਰੇ ਜਾਣੇ ਸਾਡਾ ਵੱਤਨ ਵਾਸਤੇ ਯੋਗਦੋਂ ਕਿਉਂ ਇਹ ਮੈਨੂੰ ਲੱਗਦਾ ਕਿ ਵਿਰੋਧੀ ਪਾਰਟੀਆਂ ਜਾਂ ਕੋਈ ਸਰਕਾਰੀ ਏਜੰਸੀਆਂ ਇਦਾਂ ਦਾ ਕੁਝ ਕਰਾਉਣ ਦੀ ਵੀ ਕੋਸ਼ਿਸ਼ ਕਰਨ ਗਈਆਂ ਜਿਹੜੇ ਕੋ ਉਹ ਸਾਡੇ ਬੰਦੇ ਨਹੀਂ ਹੋ ਸਕਦੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੇ ਸਾਡੇ ਸਹਿਯੋਗੀ ਆ ਤੁਸੀਂ ਵੱਧ ਚੜ ਕੇ ਸੋਖ ਸ਼ਾਂਤੀ ਬਣਾਈ ਰੱਖੋ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਕਿਸੇ ਵੀ ਤਰ੍ਹਾਂ ਦੀ ਪੜਕਾੜ ਚ ਨਹੀਂ ਆਉਣਾ ਇਹ ਇਨਾਂ ਦੋਸਤੋ ਲੋਕ ਸਭਾ ਚੋਣਾਂ 2024 ਦੇ ਵਿੱਚ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਅਮਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਵੱਲੋਂ ਸੰਗਤਾਂ ਨੂੰ ਇੱਕ ਬੇਨਤੀ ਕੀਤੀ ਗਈ ਹੈ ਅਤੇ ਕਿਹਾ ਗਿਆ ਕਿ ਉਹਨਾਂ ਦੇ ਖਿਲਾਫ ਵੱਡੀ ਸਾਜ਼ਿਸ਼ ਹੋ ਸਕਦੀ ਹੈ ਇਸ ਕਰਕੇ ਉਹਨਾਂ ਨੇ ਪਹਿਲਾਂ ਹੀ ਸਤਾਬਨੀ ਦਿੱਤੀ ਹੈ ਕਿ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਅਤੇ ਕਾਨੂੰਨ ਮੁਤਾਬਕ ਅਤੇ ਜੋ ਇਲੈਕਸ਼ਨ ਬੋਰਡ ਦੀਆਂ ਨਿਯਮ ਹਨ ਉਹਨਾਂ ਦੇ ਮੁਤਾਬਕ ਹੀ ਚੱਲਿਆ ਜਾਵੇ ਅਤੇ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਿਆ ਜਾਵੇ ਕਿ ਕੋਈ ਹੋਰ ਉਹਨਾਂ ਦੇ ਨਾਮ ਤੇ ਕੁਝ ਅਜਿਹਾ ਨਾ ਕਰੇ ਜਿਸ ਦੇ ਕਰਕੇ ਕਿ ਉਹਨਾਂ ਦੇ ਖਿਲਾਫ ਵੱਡੀ ਸਾਜ਼ਿਸ਼ ਨੂੰ ਅੰਜਾਮ ਕੋਈ ਦੇ ਸਕੇ ਸੋ ਹੋਰ ਕੀ ਕਿਹਾ ਦੇਖੋ ਇਸ ਪੂਰੀ ਵੀਡੀਓ ਦੇ ਵਿੱਚ ਤੁਹਾਡੇ ਸਵਾਲ ਕੀ ਕਹਿਣਾ ਹੈ ਕਿ ਸੱਚਮੁੱਚ ਅਜਿਹਾ ਕੁਝ ਹੋ ਸਕਦਾ ਹੈ ਜਰੂਰ ਕਮੈਂਟ ਕਰਨਾ ਤੇ ਹੋਰ ਤਾਜ਼ਾ ਖਬਰਾਂ ਲਈ ਬਨੇ ਰਹਿਣਾ ਅਲਿਮਿਟਿਡ ਗਿਆਨ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਖਡੂਰ ਸਾਹਿਬ ਦੇ ਤੇ ਪੰਜਾਬ ਦੇ ਸਾਰੇ ਜਿਹੜੇ ਸਾਡੇ ਵੋਟਰ ਰਿਆ ਸਪੋਰਟਰ ਰਿਆ ਉਹਨਾਂ ਨੂੰ ਅਪੀਲ ਕਰਦੇ ਆ ਕਿ ਆਪਾਂ ਕਿਸੇ ਵੀ ਇਹੋ ਜਿਹਾ ਚੋਣ ਜਾਬਤੇ ਤੋਂ ਬਾਹਰ ਨਹੀਂ ਜਾਣਾ ਚੋਣ ਜਾਬਤੇ ਦੀਆਂ ਹਜਾਇਤਾਂ ਪ੍ਰਸ਼ਾਸਨ ਦੀਆਂ ਜੋ ਵੀ ਹਜਾਇਤਾਂ ਉਹਨਾਂ ਦਾ ਪਾਲਣ ਕਰਨਾ ਕਿਤੇ ਵੀ ਆਪਾਂ ਕਿਸੇ ਘਰ ਤੇ ਵੀ ਸਟicker ਲਾਉਣਾ ਝੰਡਾ ਲਾਉਣਾ ਉਹਦੀ ਇਜਾਜ਼ਤ ਤੋਂ ਬਿਨਾ ਨਹੀਂ ਲਾਉਣਾ ਬਾਕੀ ਜੇ ਕਿਸੇ ਵੀ ਗੱਡੀ ਤੇ ਸਟicker ਲਾਉਣਾ ਤੇ ਕਿਸੇ ਦੀ ਇਜਾਜ਼ਤ ਤੋਂ ਬਿਨਾ ਨਹੀਂ ਲਾਉਣਾ ਤੇ ਇਹ ਇਹੋ ਜੀਆਂ ਚੀਜ਼ਾਂ ਮੇਰੇ ਖਿਆਲ ਆ ਕਿ ਕੁਝ ਸਾਡੇ ਨਾਂ ਤੇ ਸਾਡੇ ਆਪਣੇ ਅਮਰਤਪਾਲ ਦੇ ਉਮੀਦਵਾਰ ਦੀ ਤੌਰ ਤੇ ਕੋਈ ਇਹੋ ਜੇ ਕੋਈ ਧਾਰਮਿਕ ਮਾਣਿਆ ਜਾਂ ਹੋਰ ਤਰੀਕੇ ਨਾਲ ਕੋਈ ਬਾਹਰਲੇ ਬੰਦੇ ਆ ਕੇ ਕੁਝ ਗਲਤ ਵੀ ਕਰ ਸਕਦੇ ਆ ਕੋਈ ਗਰਮ ਨਾਰੇबाजी ਵੀ ਕਰ ਸਕਦੇ ਆ ਜਾਂ ਕੋਈ ਲੋਕਾਂ ਨੂੰ ਕੋਈ ਡਰਾਤ ਮਕਾ ਸਕਦੇ ਇਸ ਕਰਕੇ ਉਹ ਉਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੋਊਗਾ ਅਸੀਂ ਆਪਣੇ ਵੋਟਰਾਂ ਸਪੋਰਟਰਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਆਪਾਂ ਪੂਰੇ ਚੋਣ ਜਾਬਤੇ ਦੀਆਂ ਹਦਾਇਤਾਂ ਦਾ ਪਾਲਣ ਕਰਦੇ ਹੋਏ ਬੜੇ ਸੁਖ ਸ਼ਾਂਤੀ ਦਾ ਆਪਸੀ ਭਾਈਚਾਰਾ ਲੋਕਾਂ ਦਾ ਪ੍ਰੇਮ ਭਾਵਤ ਬਣਾ ਕੇ ਰੱਖਣਾ ਤੇ ਆਪਾਂ ਕਿਸੇ ਵੀ 扑ਕਾਰਡ ਚ ਕਿਸੇ ਵੀ ਇਹੋ ਜਿਹੇ ਵਿਸ਼ੇ ਚ ਆਪਾਂ ਦਖਲ ਦਾ ਜੀ ਨਹੀਂ ਦੇਣੀ ਤੇ ਸਾਡੀ ਇਹੋ ਕਿ ਤੁਸੀਂ ਸਾਰੇ ਜਾਣੇ ਸਾਡਾ ਵੱਤਨ ਵਾਸਤੇ ਜੋਗ ਦਿਓ ਕਿਉਂ ਇਹ ਮੈਨੂੰ ਲੱਗਦਾ ਕਿ ਵਿਰੋਧੀ ਪਾਰਟੀਆਂ ਜਾਂ ਕੋਈ ਸਰਕਾਰੀ ਏਜੰਸੀਆਂ ਇਦਾਂ ਦਾ ਕੁਝ ਕਰਾਉਣ ਦੀ ਵੀ ਕੋਸ਼ਿਸ਼ ਕਰਨ ਲੱਗੀਆਂ ਜਿਹੜੇ ਕੋ ਉਹ ਸਾਡੇ ਬੰਦੇ ਨਹੀਂ ਹੋ ਸਕਦੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਤੁਸੀਂ ਜਿਹੜੇ ਸਾਡੇ ਸਹਿਯੋਗੀ ਆ ਤੁਸੀਂ ਵੱਧ ਚੜ ਕੇ ਸੋਕ ਸ਼ਾਂਤੀ ਬਣਾਈ ਰੱਖੋ ਆਪਸੀ ਭਾਈਚਾਰਾ ਬਣਾ ਕੇ ਰੱਖਣਾ ਕਿਸੇ ਵੀ ਤਰ੍ਹਾਂ ਦੀ 扑ਕਾਰਡ ਚ ਨਹੀਂ ਆਉਣਾ ਇਹ